ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥਾ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ। ਸੱਚੇ ਪਾਤਸ਼ਾਹ ਜੀ ਦੇ ਅਪਾਰ ਬਖਸ਼ਿਸ਼ ਕਿਰਪਾ ਹੈ ਆਪ ਜੀ ਪਰ। ਸੋ ਆਪ ਜੀ ਦੀ ਜਿਨ੍ਹਾਂ ਮੇਰੀਆਂ ਭੈਣਾਂ ਨੇ, ਵੀਰਾਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ ਸਬ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰੋ ਜੀ ਤੇ ਲਾਈਕ ਸ਼ੇਅਰ ਤਾਂ ਡੇਲੀ ਕਰ ਦਿਆ ਕਰੋ। ਪਿਆਰੀ ਸਾਧ ਸੰਗਤ, ਸਬਸਕ੍ਰਾਈਬ ਦੇ ਨਾਲ ਆਪ ਜੀ ਨੂੰ ਪੂਰਾ ਚੈਨਲ ਦੀ ਜਿਤਨਾ ਵੀ ਵੀਡੀਓ ਸਭ ਪ੍ਰਾਪਤ ਹੋ ਜਾਣਗੀਆਂ। ਜਦੋਂ ਵੀ ਆਪ ਖੋਲੋਗੇ ਚੈਨਲ ਤੇ ਪੂਰੀਆਂ ਵੀਡੀਓ ਆਪ ਜੀ ਨੂੰ ਪ੍ਰਾਪਤ ਹੋ ਜਾ ਹੋ ਸਕਦੀਆਂ, ਜਿੱਥੋਂ ਮਰਜ਼ੀ ਆਪ ਜੀ ਸੁਣ ਸਕਦੇ ਹੋ। ਸੋ ਇਹ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਸ਼ੇਅਰ ਡੇਲੀ ਕਰ ਦਿਆ ਕਰੋ। ਸੋ ਆਓ ਬਾਣੀ ਨਾਲ ਜੁੜੀਏ, ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਪ੍ਰਭੂ ਦੇ ਆਉਣ ਤੇ ਦਿਲ ਵਿੱਚ ਚਾਅ ਚੜ੍ਹਿਆ। ਮਨ ਚਾਉ ਭਿਆ ਪ੍ਰਭ ਆਗਮ ਸੁਣਿਆ। ਪ੍ਰਭੂ ਦੇ ਆਉਣ ਦਾ ਚਾਅ ਚੜ੍ਹਿਆ ਦਿਲ ਵਿੱਚ। ਹੇ ਸਖੀ, ਹੇ ਪਿਆਰਿਓ, ਹਰਿ ਹਰ ਕੇ ਜਨੀ, ਹਰ ਜਨ ਕੇ ਪਿਆਰਿਓ, ਵਾਹਿਗੁਰੂ ਦੇ ਪਿਆਰਿਓ, ਸਤਿਗੁਰੂ ਜੀ ਦੇ ਪਿਆਰਿਓ, ਕਹਿੰਦੇ ਆਓ ਹਰੀ ਜਸ ਗਾਓ, ਹਰ ਮੰਗਲ ਗਾਓ ਸਖੀ। ਫਿਰ ਕੀ ਹੁੰਦਾ ਹੈ? ਕਹਿੰਦੇ ਗ੍ਰਹਿ ਮੰਦਰ ਬਣਿਆ।
ਕਹਿੰਦੇ ਇਹ ਜਿਹੜਾ ਹਿਰਦਾ ਰੂਪੀ ਘਰ ਹੈ ਨਾ, ਗ੍ਰਹਿ ਜਿਹੜਾ ਹੈ, ਇਹ ਜਿਹਦੇ ਹਰੀ ਦੇ ਮੰਗਲ ਗਾਉਣੇ ਸ਼ੁਰੂ ਕਰ ਦਿੰਦੇ ਨਾ, ਸਾਰੀਆਂ ਸਖੀਆਂ ਸਹੇਲੀਆਂ ਵੀਰ ਭਰਾ ਬੈਠ ਕੇ ਜਦੋਂ ਇਹਦੇ ਗਾਉਣ ਗਾਉਂਦੇ ਨੇ, ਹਰੀ ਜਸ ਕਰਦੇ ਨੇ, ਪ੍ਰਮਾਤਮਾ ਦਾ ਨਾਮ ਜਪਦੇ ਨੇ ਨਾ, ਕਹਿੰਦੇ ਨੇ ਇਹ ਜਿਹੜਾ ਸਰੀਰ ਰੂਪੀ ਘਰ ਹੈ ਨਾ, ਇਹ ਗ੍ਰਹਿ ਮੰਦਰ ਬਣਿਆ, ਇਹ ਮੰਦਰ ਬਣ ਜਾਂਦਾ ਹੈ। ਕਿਉਂਕਿ ਹਰ ਮੰਦਰ ਵਿੱਚ ਪ੍ਰਭੂ ਦੀ ਬਾਣੀ ਗਾ- ਗਾਇਨ ਹੁੰਦੀ, ਹੋਰ ਉੱਥੇ ਕੋਈ ਗੱਲ ਨਹੀਂ ਹੁੰਦੀ। ਤੇ ਜਦੋਂ ਇਸ ਸਰੀਰ ਰੂਪੀ ਇਹ ਇਹ ਜਿਹੜਾ ਸਰੀਰ ਹੈ ਨਾ, ਇਹ ਹਰ ਕਾ ਹਰ ਮੰਦਰ ਹੈ। ਇਹ ਸਰੀਰ ਜਿਹੜਾ ਇਹ ਹਰੀ ਦਾ ਮੰਦਰ ਹੈ। ਜਿਹੜਾ ਹਰਿਮੰਦਰ ਸਾਹਿਬ ਦੇ ਵਿੱਚ ਆਪ ਜੀ ਨੂੰ ਨਕਸ਼ਾ ਬਣਾ ਕੇ ਮਹਾਰਾਜ ਨੇ ਦੱਸਿਆ ਹੈ ਨਾ, ਉਹ ਜਿਹੜਾ ਹੈ ਉਹ ਸਾਡੇ ਹਿਰਦੇ ਦਾ ਜਿਹੜਾ ਮੰਦਰ ਹੈ ਨਾ, ਹਿਰਦੇ ਰੂਪੀ ਸਾਡੇ ਅੰਦਰ ਜਿਹੜਾ ਮੰਦਰ ਹੈ, ਉਹਦਾ ਨਕਸ਼ਾ ਬਾਹਰ ਬਣਾ ਕੇ ਸਾਨੂੰ ਪੇਸ਼ ਕੀਤਾ ਹੈ ਕਿ ਸਾਨੂੰ ਸਮਝ ਆ ਜਾਏ ਭਾਈ ਇਹ ਜਿਹੜਾ ਗ੍ਰਹਿ ਹੈ ਹਰੀ ਦਾ ਮੰਦਰ ਹੈ। ਸਰੀਰ ਜਿਹੜਾ ਨਾ ਹਰੀ ਦਾ ਮੰਦਰ ਹੈ। ਇਹ ਕਦੋਂ ਮੰਦਰ ਬਣਨਾ? ਜਦੋਂ ਇੱਥੇ ਬਾਣੀ ਚੱਲਣੀ, ਪਰਮੇਸ਼ਰ ਦਾ ਨਾਮ ਜਪਿਆ ਜਾਣਾ। ਜਦੋਂ ਇੱਥੇ ਵਿਕਾਰ ਚੱਲਣੇ ਨੇ ਤੇ ਫਿਰ ਇਹ ਮੰਦਰ ਨਹੀਂ ਬਣਦਾ। ਤੇ ਇਸ ਕਰਕੇ ਇਹ ਹਰ ਗਾਓ ਹਰ ਮੰਗਲ ਗਾਓ ਸਖੀ, ਆਓ ਰਲ ਕੇ ਸਾਰੇ ਗਾਈਏ, ਪਰਮੇਸ਼ਰ ਦਾ ਨਾਮ ਜਪੀਏ ਤੇ ਫਿਰ ਇਸ ਘਰ ਨੂੰ, ਇਸ ਸਰੀਰ ਨੂੰ ਮੰਦਰ ਬਣਾ ਦਈਏ। ਹਰ ਗਾਓ ਮੰਗਲ ਨਿਤ ਸਖੀਏ, ਹੇ ਸਖੀਏ ਸਦਾ ਹੀ ਜਸ ਗਾਈਏ, ਖੁਸ਼ੀਆਂ ਦੇ ਪਲ ਲਿਆਈਏ। ਖੁਸ਼ੀ ਕਦੋਂ ਹੁੰਦੀ ਹੈ? ਇੱਕ ਅਲੌਕਿਕ ਖੁਸ਼ੀ ਹੁੰਦੀ ਹੈ ਜਿਹੜੀਆਂ ਸੰਸਾਰ ਵਿੱਚ ਆਪ ਜੀ ਨੇ ਕਦੀ ਖੁਸ਼ੀ ਮਾਣੀ ਨਹੀਂ ਹੋਣੀ। ਬੜ ਬੜੀਆਂ ਪ੍ਰਾਪਤੀਆਂ ਕਰਕੇ ਵੀ ਉਹ ਖੁਸ਼ੀ ਨਹੀਂ ਮਿਲੀ ਹੋਣੀ ਜਿਹੜੀ ਜਿਹੜੇ ਨਾਮ ਦੇ ਵਿੱਚ ਆਪ ਜੀ ਨੇ ਲੀਨ ਹੋਣਾ ਹੈ, ਇਕਾਗਰਤਾ ਬਣਨੀ ਹੈ ਨਾ, ਜਿਸ ਲਈ ਉਹ ਮੰਗਲ ਖੁਸ਼ੀ ਮਿਲਣੀ ਹੈ ਨਾ, ਉਹਦਾ ਤੇ ਕਿਆ ਕਹਿਣਾ ਹੈ, ਉਹਦਾ ਕੋਈ ਬਿਆਨ ਨਹੀਂ ਹੈ। ਉਹਦਾ ਆਪ ਜੀ ਆਪ ਜੀ ਹੀ ਆਪਣੇ ਆਪ ਨੂੰ ਦੱਸੋ ਕਿ ਭਈ ਕਿੱਦਾਂ ਦਾ ਮੇਰਾ ਹਰ ਹਰੀ ਜਿਹੜਾ ਗ੍ਰਹਿ ਬਣ ਗਿਆ ਹੈ, ਹਰੀ ਦਾ ਮੰਦਰ ਕਿੰਨਾ ਸੋਹਣਾ ਬਣ ਗਿਆ ਹੈ। ਹੁਣ ਇੱਥੇ ਹੋਰ ਕੋਈ ਕੰਮ ਕੋਈ ਵਿਕਾਰ ਨਹੀਂ ਹੁੰਦਾ। ਹੁਣ ਮੈਂ ਖਾਣ ਲੱਗਾ ਵੀ ਸੋਚਦਾ ਵੀ ਇਹ ਕਿਹੜੀ ਚੀਜ਼ ਹੈ ਜਿਹੜੀ ਮੇਰੇ ਪ੍ਰਭੂ ਨੂੰ ਚੰਗੀ ਲੱਗਦੀ, ਮੈਂ ਉਹ ਖਵਾਵਾਂ। ਵਿਸ਼ਟਾ ਵਿਕਾਰਾਂ ਦੀਆਂ ਚੀਜ਼ਾਂ ਨਹੀਂ ਖਵਾਉਣੀਆਂ। ਸਾਹਿਬ ਕਹਿੰਦੇ ਨੇ ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੁੱਖ ਨਾ ਵਿਆਪੇ। ਫਿਰ ਜਿਹੜੇ ਇਹ ਮੰਦਰ ਗ੍ਰਹਿ ਬਣ ਜਾਂਦਾ ਹੈ ਨਾ, ਹਰੀ ਦਾ ਮੰਦਰ ਬਣ ਜਾਂਦਾ ਹੈ, ਫਿਰ ਇੱਥੇ ਕੋਈ ਦੁੱਖ ਸੁੱਖ ਨਹੀਂ ਰਹਿੰਦਾ। ਇਹ ਦੁੱਖ ਸੁੱਖ ਤੋਂ ਉੱਪਰ ਉੱਠ ਜਾਂਦਾ ਹੈ। ਕਿੱਦਾਂ ਕਿਉਂ ਹੁੰਦਾ? ਸਾਹਿਬ ਕਹਿੰਦੇ ਨੇ ਗੁਰ ਚਰਨ ਲਾਗੈ ਦਿਨ ਸੁਭਾਗੈ, ਆਪਣਾ ਪਿਰ ਜਾਪੈ। ਜੋ ਗੁਰੂ ਦੀ ਚਰਨੀ ਲੱਗੇ ਉਹਨਾਂ ਦੇ ਦਿਨ ਚੰਗੇ ਹੁੰਦੇ ਆ, ਉਹਨਾਂ ਦੇ ਬਹੁਤ ਵੱਡੇ ਭਾਗ ਹੁੰਦੇ ਤੇ ਸਾਰੇ ਦਿਨ ਚੰਗੇ ਬਣਨ ਲੱਗ ਜਾਂਦੇ। ਆਪਣਾ ਪਿਰ ਜਾਪੇ, ਉਹਨਾਂ ਨੇ ਆਪਣਾ ਪਤੀ ਜਾਣ ਲਿਆ ਵੀ ਸਾਡਾ ਪਤੀ ਪਰਮੇਸ਼ਰ ਕੌਣ ਹੈ। ਵਾਹਿਗੁਰੂ ਸਾਡਾ ਪਤੀ ਹੈ, ਪਰਮੇਸ਼ਰ ਹੈ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਵਾਏ। ਕਹਿੰਦੇ ਇਸ ਸੰਸਾਰ ਵਿੱਚ ਇੱਕੋ ਹੀ ਪਤੀ ਹੈ, ਅਸੀਂ ਸਾਰੇ ਉਹਦੀਆਂ ਪਤਨੀਆਂ ਹਾਂ। ਸਾਰੇ ਇਸ ਜਗ ਮੈਂ ਪਤੀ ਜਿਹੜਾ ਇੱਕੋ ਹੀ ਹੈ ਤੇ ਅਸੀਂ ਸਾਰੇ ਉਹਦੀਆਂ ਪਤਨੀਆਂ ਰੂਪ ਹਾਂ। ਉਹਦਾ ਨਾਮ ਜਪਣਾ ਹੈ, ਬੰਦਗੀ ਕਰਨੀ ਹੈ, ਪਰਮੇਸ਼ਰ ਨੂੰ ਖੁਸ਼ ਕਰਨਾ ਹੈ, ਪਤੀ ਨੂੰ ਖੁਸ਼ ਕਰਨਾ ਹੈ, ਜੋ ਉਹ ਸਾਨੂੰ ਖੁਸ਼ੀਆਂ ਦੇਵੇ। ਤੇ ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਅਨਹਦ ਬਾਣੀ ਗੁਰੂ ਦਾ ਸ਼ਬਦ ਰਾਹੀਂ ਇੱਕ ਰਸ ਬਾਣੀ ਜਾਣੀ ਹੈ। ਇੱਕ ਰਸ ਅੰਮ੍ਰਿਤ ਰੂਪੀ ਰਸ ਜਿਹੜਾ ਹੈ ਇਸ ਬਾਣੀ ਰਾਹੀਂ ਪ੍ਰਾਪਤ ਹੋਇਆ ਹੈ। ਅਨਹਦ ਬਾਣੀ ਇਹ ਗੁਰੂ ਦੇ ਸ਼ਬਦ ਤੋਂ ਪਤਾ ਲੱਗਾ, ਗੁਰੂ ਦੀ ਬਾਣੀ ਤੋਂ ਪਤਾ ਲੱਗਾ ਪਿਆਰਿਓ ਕਿ ਇਹ ਤਾਂ ਸੰਸਾਰ ਦੇ ਸਾਰੇ ਜੋ ਛੱਤੀ ਪਦਾਰਥ ਬਣਾਏ ਹਨ, ਹੋਰ ਜੋ ਚੀਜ਼ਾਂ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸਾਰੇ ਅਮਰਾਂ ਤੋਂ ਉੱਚਾ ਮਿੱਠਾ ਤੇ ਸਰਬ ਸ੍ਰੇਸ਼ਟ ਅੰਮ੍ਰਿਤ ਹੈ। ਹਰ ਨਾਮ ਹਰ ਰਸ ਭੋਗੋ, ਹਰੀ ਦੇ ਨਾਮ ਦਾ ਹਰੀ ਰਸ ਭੋਗਦੇ ਹਾਂ। ਕਹਿੰਦੇ ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਣ ਜੋਗੋ। ਹੇ ਪਿਆਰਿਓ, ਮਹਾਰਾਜ ਫਰਮਾਨ ਕਰਦੇ ਨੇ, ਕਹਿੰਦੇ ਨੇ ਭਈ ਕਿ ਪ੍ਰਭੂ ਆਪ ਮਿਲਿਆ। ਕਹੇ ਨਾਨਕ ਪ੍ਰਭੂ ਆਪ ਮਿਲਿਆ। ਗੁਰੂ ਸਾਹਿਬ ਕਹਿੰਦੇ ਨੇ ਪ੍ਰਭੂ ਆਪ ਮਿਲਿਆ ਆਈ ਕੇ। ਕਿੱਦਾਂ ਮਿਲਿਆ? ਜਿਸ ਨੂੰ ਯਾਦ ਕਰਦੇ ਨਾ, ਚਰਨ ਸ਼ਰਨ ਜਦੋਂ ਇੱਕ ਪੈਂਡਾ ਚੱਲਦੇ ਆ ਨਾ, ਚਰਨ ਸ਼ਰਨ ਗੁਰੂ ਵੱਲ ਨੂੰ ਇੱਕ ਚਰਨ ਸ਼ਰਨ ਇੱਕ ਪੈਂਡਾ ਕਰਕੇ ਚੱਲਦੇ ਆ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਗੁਰੂ ਵੱਲ ਨੂੰ ਇੱਕ ਕਦਮ ਪੁੱਟਦੇ ਆ, ਗੁਰੂ ਸਾਹਿਬ ਹਜ਼ਾਰਾਂ ਹੀ ਪਦਮ ਕਦਮ ਪੁੱਟਦੇ ਨੇ ਕਿ ਮੇਰਾ ਬੇਟਾ, ਮੇਰਾ ਬੱਚਾ, ਮੇਰਾ ਪ੍ਰੇਮੀ ਮੇਰੇ ਵੱਲ ਨੂੰ ਤੁਰਿਆ ਹੈ। ਤੇ ਗੁਰੂ ਜੀ ਗਲਵਕੜੀ 'ਚ ਲੈਣ ਲਈ ਹਜ਼ਾਰਾਂ ਹੀ ਕਦਮ ਪੱਟ ਕੇ ਅੱਗੇ ਆ ਜਾਂਦੇ ਹਨ ਤੇ ਆਪਣੇ ਬੱਚੇ ਨੂੰ, ਆਪਣੇ ਨਾਮ ਜਪਣ ਵਾਲੇ ਨੂੰ, ਆਪਣੇ ਸੰਤ ਪੁਰਸ਼ ਨੂੰ ਤੇ ਆਪਣੇ ਕਰ ਕਮਲਾਂ ਵਿੱਚ ਜੱਫੀ ਵਿੱਚ ਲੈ ਲੈਂਦੇ ਨੇ ਤੇ ਸਾਰੀਆਂ ਖੁਸ਼ੀਆਂ ਫਿਰ ਉਸ ਨੂੰ ਬਖਸ਼ ਦਿੰਦੇ ਨੇ। ਹਰ ਨਾਮ ਹਰ, ਫਿਰ ਉਹ ਹਰੀ ਦੇ ਨਾਮ ਦੇ ਰਸ ਭੋਗਦੇ ਨੇ। ਪਿਆਰੀ ਸਾਧ ਸੰਗਤ, ਹਰੀ ਦਾ ਨਾਮ ਰਸ ਭੋਗਦੇ ਹਨ ਤੇ ਪਾਤਸ਼ਾਹ ਕਹਿੰਦੇ ਨੇ ਇਹ ਜਿਹੜਾ ਰਸ ਹੈ ਨਾ, ਪ੍ਰਭੂ ਆਪ ਸਾਨੂੰ ਮਿਲਿਆ, ਕਿਉਂਕਿ ਉਹਦੀ ਸੱਚੇ ਦਿਲ ਨਾਲ ਆਰਾਧਨਾ ਕੀਤੀ। ਜੋ ਕਰਨ ਕਾਰਨ ਸਮਰੱਥ ਹੈ, ਜੋ ਸਾਰੇ ਹੀ ਕਾਰਜ ਕਰਨ ਰੂਪੀ ਸਮਰੱਥ ਹੈ। ਪਿਆਰੀ ਸਾਧ ਸੰਗਤ ਜੀ, ਸੋ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ। ਆਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।